ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਭਰੇ ਦੀਵਾਨ ਵਿੱਚ ਸੰਗਤਾਂ ਨੂੰ ਇਉਂ ਮੁਖਾਤਬ ਹੁੰਦੇ ਹਨ। ਘੋੜੇ ਤੇ ਦੁਸ਼ਾਲੇ ਜੋ ਲਿਆਵੇ ਮੋੜ ਕੇ, ਉਠੋ ਕੋਈ ਜਾਊ ਜੋ ਸੁੱਖਾਂ ਨੂੰ ਛੋੜ ਕੇ। ਸਤਿਗੁਰੂ ਕਹਿੰਦੇ ਸੁਣ ਲਵੋ ਬੋਲ ਜੀ, ਆਪੋ ਆਪਣੇ ਨੂੰ ਲਵੋ ਪੂਰਾ ਤੋਲ ਜੀ। ਜ਼ਾਲਮਾਂ ਦੇ ਤਾਣੇ ਨੂੰ ਜੋ ਰੱਖੂ ਤੋੜ ਕੇ, ਉਠੋ ਕੋਈ ਜਾਊ ਜੋ ਸੁੱਖਾਂ ਨੂੰ ਛੋੜ ਕੇ। ਡਰਨਾ ਨੀ ਕਿਸੇ ਤੋਂ, ਡਰਾਉਣਾ ਨੀ ਤੁਸੀਂ, ਹੱਕ ਛੱਡ ਗਿੱਦੜ ਕਹਾਉਣਾ ਨੀ ਤੁਸੀਂ। ਹੱਕ ਦੱਬੀ ਬੈਠੇ ਰੱਖਣੇ ਝੰਜੋੜ ਕੇ, ਉਠੋ ਕੋਈ ਜਾਊ ਜੋ ਸੁੱਖਾਂ ਨੂੰ ਛੋੜ ਕੇ। ਉਹ ਸਮਝਣਾ ਪਊ ਲੂੰਬੜਾਂ ਦੀ ਚਾਲ ਨੂੰ, ਹੱਲ ਹੱਕ ਲੈਣ ਦੇ ਕਰੂ ਸਵਾਲ ਨੂੰ। ਨਿੰਬੂ ਵਾਂਗੂ ਰਤ ਬੈਰੀ ਦੀ ਨਿਚੋੜ ਕੇ, ਉਠੋ ਕੋਈ ਜਾਊ ਜੋ ਸੁੱਖਾਂ ਨੂੰ ਛੋੜ ਕੇ। ਕਰਮਾਂ ਦਾ ਬਲੀ ਜੋਧਾ ਬਲਕਾਰੀ ਜੋ, ਸੂਰਮਾ ਨਿਡਰ ਸ਼ਾਸਤਰ ਧਾਰੀ ਜੋ। ਹੱਥੀਂ ਘੁੱਟੇ ਸੰਘੀ ਵੈਰੀ ਨੂੰ ਮਰੋੜ ਕੇ, ਉਠੋ ਕੋਈ ਜਾਊ ਜੋ ਸੁੱਖਾਂ ਨੂੰ ਛੋੜ ਕੇ। ਆਏ ਰੋਜ਼ ਹੱਕਾਂ ਤੇ ਜੋ ਡਾਕੇ ਮਾਰਦੇ, ਘੋੜੇ ਤੇ ਦੁਸ਼ਾਲੇ ਦੱਬ ਕੇ ਨੀ ਸਾਰਦੇ। ਸਬਕ ਸਿਖਾਉਣਾ ਚੰਗਾ ਹੈ ਕਰੋੜ ਕੇ, ਉਠੋ ਕੋਈ ਜਾਊ ਜੋ ਸੁੱਖਾਂ ਨੂੰ ਛੋੜ ਕੇ। ਬਾਜ਼ ਵਾਲੀ ਗੱਲ ਭੁੱਲ ਗਈ ਲੱਗਦੀ, ਇੱਜ਼ਤ ਮਿੱਟੀ 'ਚ ਰੁੱਲ ਗਈ ਲੱਗਦੀ। ਉਹ ਬਣ ਕੇ ਘਸੀਰਾ ਕਿਲਿਆਂ ਨੂੰ ਤੋੜ ਕੇ, ਉਠੋ ਕੋਈ ਜਾਊ ਜੋ ਸੁੱਖਾਂ ਨੂੰ ਛੋੜ ਕੇ। ਹੁੰਦਾ ਨਹੀਂਓ ਮਿਹਣਾ ਹੱਕਾਂ ਲਈ ਮਰਨਾ, ਖੋਹਣੇ ਪੈਣੇ ਬਿਨਾਂ ਉੱਠਿਆਂ ਨੀ ਸਰਨਾ। ਬੇਗਮਾਂ ਨਵਾਬ ਰੱਖਦੇ ਵਿਛੋੜ ਕੇ, ਉਠੋ ਕੋਈ ਜਾਊ ਜੋ ਸੁੱਖਾਂ ਨੂੰ ਛੋੜ ਕੇ। ਬਿਨਾਂ ਹੱਕ ਲਿਆਂ ਨਾ ਲੜਾਈ ਰੁਕਣੀ, ਅੱਗੇ ਵਧੇ ਬਿਨਾਂ ਨਾ ਚੜ੍ਹਾਈ ਮੁੱਕਣੀ। ਉਹ ਬਿਧੀ ਚੰਦ ਵਿਧੀਆਂ ਬਣਾ ਦੇ ਜੋੜ ਕੇ, ਉਠੋ ਕੋਈ ਜਾਊ ਜੋ ਸੁੱਖਾਂ ਨੂੰ ਛੋੜ ਕੇ। ਘੋੜੇ ਤੇ ਦੁਸ਼ਾਲੇ ਜੋ ਲਿਆਊ ਮੋੜ ਕੇ, ਉਠੋ ਕੋਈ ਜਾਊ ਜੋ ਸੁੱਖਾਂ ਨੂੰ ਛੋੜ ਕੇ।